ਹੈਰੀਟੇਜ ਸਟਰੀਟ ਅੰਮ੍ਰਿਤਸਰ ਦੇ ਦੁਕਾਨਦਾਰਾਂ ਦੇ ਵਫਦ ਨੇ ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਪ੍ਰਧਾਨ ਡਾਕਟਰ ਇੰਦਰਪਾਲ ਦੀ ਅਗਵਾਈ ਹੇਠ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਦਰਪੇਸ਼ ਔਕੜਾਂ ਦੇ ਹੱਲ ਦੀ ਅਪੀਲ ਕੀਤੀ ਗਈ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਡਾਕਟਰ ਇੰਦਰਪਾਲ ਹੈ। ਮੈਂ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦਾ ਪੰਜਾਬ ਪ੍ਰਧਾਨ ਹਾਂ ਔਰ ਆਮ ਆਦਮੀ ਪਾਰਟੀ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ। ਇਹ ਸਾਰੇ ਜਿਹੜੇ ਦੁਕਾਨਦਾਰ ਨੇ, ਇਹ ਹੈਰੀਟੇਜ ਸਟਰੀਟ ਦੇ ਦੁਕਾਨਦਾਰ ਨੇ। ਇਹਨਾਂ ਨੂੰ ਪਹਿਲਾਂ ਕਾਰਪੋਰੇਸ਼ਨ ਵੱਲੋਂ, ਮੁੜ ਕੇ ਪੁਲਿਸ ਵੱਲੋਂ ਤੰਗ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਇਸ ਤੋਂ 2 ਦਿਨ ਪਹਿਲਾਂ ਆਪਾਂ ਜਿਹੜੇ ਪੁਲਿਸ ਕਮਿਸ਼ਨਰ ਸੀਪੀ ਨੇ ਰਣਜੀਤ ਸਿੰਘ ਗਿੱਲ ਜੀ, ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਕਿਹਾ ਵੀ ਇਹ ਸਾਡਾ ਮਸਲਾ ਨਹੀਂ, ਇਹ ਜਿਹੜਾ ਮਸਲਾ ਹੈ ਕਾਰਪੋਰੇਸ਼ਨ ਦਾ ਵਾ। ਅਸੀਂ ਕਾਰਪੋਰੇਸ਼ਨ ਤੋਂ ਵੀ ਟਾਈਮ ਲਿਆ ਸੀ, ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਕਮਿਸ਼ਨਰ ਸਾਹਿਬ ਨੇ ਜਿਹੜੇ ਅਸਟੇਟ ਅਫਸਰ ਦੀ ਡਿਊਟੀ ਲਾਤੀ ਹੈ ਵੀ ਤੁਹਾਡਾ ਜਿਹੜਾ ਮਸਲਾ ਆ ਉਹ ਹੱਲ ਹੋ ਜਾਏਗਾ। ਦੇਖੋ, ਗੱਲ ਇਹ ਆ ਵੀ ਜਿਹੜੀ ਹੈਰੀਟੇਜ ਸਟਰੀਟ ਹੈ, ਉੱਥੋਂ ਜਿਹੜੇ ਦੁਕਾਨਦਾਰ ਨੇ, ਕਿਉਂਕਿ ਜਦੋਂ ਬਾਦਲ ਸਰਕਾਰ ਦਾ ਰਾਜ ਸੀਗਾ, ਦੁਕਾਨਾਂ ਦੇ ਅੱਗੇ 5-5 ਫੁੱਟ ਜਿਹੜਾ ਨਾ ਉਹ ਕੰਧਾਂ ਕਰ ਦਿੱਤੀਆਂ। ਦੁਕਾਨਦਾਰ ਜਿਹੜੀ ਦੁਕਾਨਦਾਰ ਆ, ਉਹਨਾਂ ਦੀ ਵਿਕਦੀ ਨਹੀਂ ਹੈਗੀ। ਤੇ ਜੇ ਕਿਤੇ ਦੁਕਾਨਦਾਰ ਬਾਹਰ ਆਪਣਾ ਸਮਾਨ ਖੜਾ ਕੇ ਰੱਖਦਾ ਵਾ ਤੇ ਕਾਰਪੋਰੇਸ਼ਨ ਵਾਲੇ ਜਿਹੜੇ ਆ ਉਹ ਚੁੱਕ ਕੇ ਲੈ ਜਾਂਦੇ, ਮੁੜ ਕੇ ਜੁਰਮਾਨਾ ਵੀ ਕਰਦੇ ਆ। ਤਾਂ ਦੇਖੋ, ਜਦੋਂ ਕੋਈ ਬਾਹਰੋਂ ਬੰਦਾ ਆਉਂਦਾ, ਆਪਣਾ ਹੈਰੀਟੇਜ ਸਟਰੀਟ 'ਚ ਦਰਬਾਰ ਸਾਹਿਬ ਆਉਂਦਾ, ਗੋਲਡਨ ਟੈਂਪਲ ਆਉਂਦਾ ਜਾਂ ਜਲਿਆਂ ਵਾਲੇ ਬਾਗ ਆਉਂਦਾ, ਤੇ ਉਹਨਾਂ ਕੋਲੋਂ ਜਿਹੜਾ ਸਮਾਨ ਹੈ, ਉਹ ਦਿਖਾਉਣਾ ਹੁੰਦਾ ਵੀ ਸਾਡੇ ਕੋਲ ਆਹ ਸਮਾਨ ਹੈ। ਕਿਸੇ ਨੇ ਕੱਪੜਾ ਦਿਖਾ ਲੈਣਾ, ਕਿਸੇ ਨੇ ਕੋਈ ਦੂਜਾ ਸਮਾਨ ਦਿਖਾਇਆ, ਤੇ ਜਦੋਂ ਸਮਾਨ ਬਾਹਰ ਆ ਜਾਣਾ ਤੇ ਉਹ ਜਿਹੜੇ ਕਾਰਪੋਰੇਸ਼ਨ ਮੁਲਾਜ਼ਮ ਨੇ ਉਹ ਪਰੇਸ਼ਾਨ ਕਰਦੇ ਸੀਗੇ। ਉਹ ਜਿਹੜੀ ਸਮੱਸਿਆ 500 ਤੋਂ 700 ਦੁਕਾਨਦਾਰ ਹੈ, ਇਹਨੇ ਸਮੱਸਿਆ ਵਾ, ਉਹ ਸਮੱਸਿਆ ਲੈ ਕੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਕੋਲ ਆਏ ਆ। ਉਹਨਾਂ ਸਾਨੂੰ ਆਸ਼ਵਾਸਨ ਦਿੱਤਾ, ਅਸਟੇਟ ਅਫਸਰ ਡਿਊਟੀ ਲਾਤੀ ਵੀ ਤੁਹਾਡਾ ਜਿਹੜਾ ਮਸਲਾ ਹੈ ਉਹ ਸੁਲਝਾ ਲਿਆ ਜਾਏਗਾ।
ਡਾਕਟਰ ਸਾਹਿਬ, ਕਾਰਪੋਰੇਸ਼ਨ ਤੇ ਪੁਲਿਸ ਦੀ ਇਕੱਠੀ?
ਦੇਖੋ, ਪੁਲਿਸ ਦੀ ਕਾਰਵਾਈ ਵੱਖਰੀ ਹੋ ਜਾਂਦੀ ਹੈ, ਕਾਰਪੋਰੇਸ਼ਨ ਦੀ ਵੱਖਰੀ ਹੋ ਜਾਂਦੀ ਹੈ। ਤੁਸੀਂ ਦੇਖਿਆ ਹੈ ਵੀ 157 ਦੇ, 109 ਦੇ ਚਲਾਨ ਜਿਹੜੇ ਆ ਪਿੱਛੇ ਕੀਤੇ ਗਏ ਆ। ਇਹ ਤੇਰੇ ਉਹ ਕਿੱਥੇ ਗਿਆ ਮੁੰਡਾ? ਇੱਥੇ ਇਹਨਾਂ ਦੇ ਕੀਤਾ, ਇਹਦੇ ਭਰਾ ਤੇ ਕੀਤਾ। ਦੇਖੋ, ਗੱਲ ਘਰ ਬੈਠੇ, ਦੇਖੋ ਗੱਲ ਇਹ ਹੈ ਵੀ ਇਹ ਸਾਡੇ ਲੀਡਰ ਸਾਹਿਬਾਨ ਨੇ, ਭੋਲਾ ਪ੍ਰਧਾਨ ਜੀ ਕੇਸਰੀ ਬਾਗ ਜਿਹੜੀ ਮਾਰਕੀਟ ਆ ਉਹਦੇ ਪ੍ਰਧਾਨ ਨੇ, ਠੀਕ ਹੈ। ਜੇ ਪ੍ਰਧਾਨਾਂ ਦੀ ਇਹ ਹਾਲਤ, ਆਮ ਜਿਹੜੇ ਲੋਕ ਨੇ ਉਹਨਾਂ ਦਾ ਕੀ ਹਾਲ ਹੋਏਗਾ?
ਜੇ ਮਸਲਾ ਹੱਲ ਨਹੀਂ ਹੁੰਦਾ, ਦੋਨੋਂ ਕਮਿਸ਼ਨਰਾਂ ਨੂੰ ਮਿਲ ਚੁੱਕੇ, ਇਹਦੇ ਵਿੱਚ ਕੀ ਕਰ ਅੱਗੇ?
ਦੇਖੋ, ਮਸਲਾ ਹੱਲ ਜਿਹੜਾ, ਸਾਡੇ 'ਚ ਨੈਗੇਟਿਵਿਟੀ ਹੈਗੀ ਨਹੀਂ, ਅਸੀਂ ਮਸਲਾ ਹੱਲ ਕਰਾਉਣ ਵਾਸਤੇ, ਹੱਲ ਹੋ ਗਿਆ ਸਮਝ ਲਓ।
ਪਰ ਫੁੱਟਪਾਥਾਂ ਤੇ ਲੋਕਾਂ ਨੂੰ ਪੈਦਲ ਚੱਲਣ ਵਾਸਤੇ ਰਾਹ ਦਿੱਤਾ ਜਾਂਦਾ ਵੀ ਫੁੱਟਪਾਥ ਤੋਂ ਜਿਹੜੇ ਬਾਹਰੋਂ ਸੈਲਾਨੀ ਵੀ ਆਉਂਦੇ ਨੇ, ਫੁੱਟਪਾਥ ਤੇ ਚੱਲ ਲੈਂਦੇ ਨੇ, ਕਿਉਂਕਿ ਸੜਕਾਂ ਤੇ ਚੱਲਣਾ ਦਿੱਕਤ ਹੁੰਦੀ, ਵਾਹਨ ਵੱਜ ਸਕਦੇ ਨੇ। ਤੇ ਫੁੱਟਪਾਥ ਤੇ ਤੁਸੀਂ ਕਹਿੰਦੇ ਵੀ ਦੁਕਾਨਦਾਰਾਂ ਨੇ
ਜਿਹੜੀ ਹੈਰੀਟੇਜ ਸਟਰੀਟ ਹੈ, ਉਹ ਇੱਕ ਗਲੀ ਹੈ, ਸਟਰੀਟ ਮੀਨਸ ਗਲੀ ਹੁੰਦਾ।
ਜੀ। ਸਾਈਡਾਂ ਦੇ ਫੁੱਟਪਾਥ ਹੀ ਨੇ।
ਫੁੱਟਪਾਥ ਬਣਾਇਆ, ਤੁਸੀਂ ਆਪ ਚੈੱਕ ਕਰਕੇ, ਤੁਸੀਂ ਪੱਤਰਕਾਰ ਚੈੱਕ ਕਰੋ ਕਿ ਫੁੱਟਪਾਥ ਤੇ ਲੋਕੀ ਤੁਰਦੇ ਆ ਨਾ, ਉੱਥੇ ਸਿਰਫ ਲੋਕਾਂ ਨੂੰ ਚੱਲਣਾ ਹੀ ਹੈ ਨਾ, ਉੱਥੇ ਕੋਈ ਵੀਆਈਪੀ ਆ ਜਾਂਦਾ ਤਦ ਗੱਡੀਆਂ ਜਾਂਦੀਆਂ, ਅਦਰਵਾਈਜ਼ ਤਾਂ ਉੱਥੇ ਮੋਟਰਸਾਈਕਲ ਵੀ ਨਹੀਂ ਜਾਂਦਾ।
ਪਰ ਡਾਕਟਰ ਸਾਹਿਬ, ਟੈਂਪਰੇਰੀ ਹੱਲ ਹੁੰਦਾ ਕਿ ਪੱਕੇ ਤੌਰ ਤੇ ਕਿਉਂ ਨਹੀਂ ਹੱਲ ਹੁੰਦਾ ਉਹਦਾ?
ਪੱਕੇ ਤੌਰ ਤੇ ਹੱਲ ਤਦ ਹੀ ਹੋਏਗਾ ਜਦੋਂ ਕਿ ਸਰਕਾਰ ਜਿਹੜੀ ਹੈ ਉਹਨੂੰ ਟਾਊਨ ਵੈਂਡਿੰਗ ਜ਼ੋਨ 'ਚ ਕਰ ਦੇ, ਕਿਉਂਕਿ ਜਿਹੜੇ ਸੁਖਬੀਰ ਬਾਦਲ ਸੀਗੇ ਉਹਨਾਂ ਨੇ ਇਹਦੇ ਵਾਸਤੇ ਜ਼ਰੂਰ ਸਾਡੇ ਦੇ ਲੋਕਾਂ ਨੂੰ ਉਜਾੜਿਆ, ਉੱਥੋਂ ਫੜੀਆਂ ਲੱਗਦੀਆਂ ਸੀਗੀਆਂ, ਉਹਨਾਂ ਨੂੰ ਉਜਾੜਿਆ, ਪਰ ਮਸਲਾ ਹੱਲ ਜਿਹੜਾ।
ਕੀ ਹੁਣ ਲਾ ਰਹੇ ਹੋ ਫੜੀਆਂ?
ਫੜੀਆਂ ਨਾ ਨਾ ਲੱਗਦੀ ਨਹੀਂ ਪਈ ਫੜੀਆਂ।
ਕਿੰਨੇ ਦਿਨ ਤੋਂ ਲੱਗ ਰਹੀਆਂ?
ਇਹ ਡੇਢ ਦੋ ਮਹੀਨੇ ਹੋ ਗਏ, ਡੇਢ ਮਹੀਨਾ ਹੋ ਗਿਆ।
ਕਿੰਨੇ ਕਿੰਨੇ ਦੁਕਾਨਦਾਰ ਨੇ?
500 ਦੁਕਾਨਦਾਰ ਹੈ ਜੀ। ਉਹ ਗੱਲ ਸੁਣੋ, ਉਹ ਫੜੀ ਵਾਲੇ ਥੋੜੀ ਨੇ ਦੁਕਾਨਦਾਰ ਨੇ ਕਿਤੇ ਯਾਰ ਗਾਹਕ ਨੂੰ ਦਿਖਾਉਣ ਵਾਸਤੇ ਬਾਹਰ ਨਿਕਲਿਆ ਜਾ ਸਕਦਾ, ਪਰ ਹਜੇ ਤੱਕ ਜਿਹੜਾ
ਪਰ ਡਿਸਪਲੇ ਡਿਸਪਲੇ ਵੀ ਤਾਂ ਕੁਝ ਕੁਝ ਫੁੱਟ ਵਾਸਤੇ ਕੀਤਾ ਜਾ ਸਕਦਾ ਡਿਸਪਲੇ।
ਉਹ ਡਿਸਪਲੇ ਜਿਹੜਾ ਉਹ ਡਿਸਪਲੇ ਨਹੀਂ ਕਰਨੀ ਹੈ, ਇਹ ਸਮਝਦੇ ਕੋਈ ਇਨਕਲੋਜ਼ਮੈਂਟ ਹੈ। ਜਿਹੜੇ ਸਾਡੇ ਦੁਕਾਨਦਾਰ ਇਨਕਲੋਜ਼ਮੈਂਟ ਨਹੀਂ ਕਰਦੇ। ਇੱਕ ਹੋਰ ਦੱਸੋ, ਕਿਉਂਕਿ ਇਹਨਾਂ ਕੋਲ ਜਿਹੜਾ ਮੇਨ ਗੱਲ ਹੈ ਇਨਕਲੋਜ਼ਮੈਂਟ ਦਾ ਜੀ, ਇਨਕਲੋਜ਼ਮੈਂਟ ਕਰਦੇ, ਇਨਕਲੋਜ਼ਮੈਂਟ ਤੇ ਕਰਦੇ ਹੀ ਨਹੀਂ, ਡਿਸਪਲੇ ਲਾ ਕੇ ਦਾਇਰੇ 'ਚ ਰਹਿ ਕੰਮ ਹੋਏਗਾ।
ਦਾਇਰੇ 'ਚ ਰਹਿ ਕੇ ਕੰਮ।
ਨਾਲੇ ਡਾਕਟਰ ਸਾਹਿਬ, ਇਹਨਾਂ ਨੂੰ ਕਹੋ ਕਿ ਸਾਡੀ ਦੁਕਾਨ ਤੋਂ 40 ਫੁੱਟ ਅੱਗੇ ਹੈਗਾ ਫੁੱਟਪਾਥ।
ਜਿਹੜੀ ਧਰਮ ਸਿੰਘ ਮਾਰਕੀਟ ਹੈ ਉੱਥੋਂ 40 ਫੁੱਟ ਜਿਹੜਾ ਹੈ ਹੈਰੀਟੇਜ ਸਟਰੀਟ ਹੈ, ਤੇ ਜੇ ਕਿਤੇ ਬਾਹਰ ਐਦਾਂ ਵੀ ਲਾ ਦਿੰਦੇ ਨਾ ਤੇ ਕਰਦੇ ਫਿਰ ਚੁੱਕ ਕੇ ਲੈ ਜਾਂਦੀ ਹੈ। ਉਹਨਾਂ ਨੇ ਭਰੋਸਾ ਦਵਾਇਆ ਜੀ, ਕਹਿੰਦੇ ਵੀ ਜਿਸ ਤਰ੍ਹਾਂ ਤੁਸੀਂ ਸਾਡੇ ਨਾਲ ਗੱਲ, ਇੱਧਰ ਆਓ ਯਾਰ, ਤੁਸੀਂ ਜਿੱਦਾਂ ਸਾਡੇ ਨਾਲ ਗੱਲ ਕੀਤੀ ਹੈ, ਹੁਣ ਇਹ ਵੀ ਸਾਡੇ ਦੁਕਾਨਦਾਰ ਨਾਲ ਸਲੀਲ ਅਗਰਵਾਲ ਜੀ, ਇਹਨਾਂ ਨੂੰ ਪੁੱਛ ਲਓ ਵੀ ਕੀ ਗੱਲ ਹੋਈ ਦੱਸੋ।
ਮੇਰਾ ਨਾਮ ਹੈ ਜੀ ਚਾਂਦ ਸਹਿਗਲ, ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸੈਕਟਰੀ। ਅੱਜ ਇਹ ਦੇਖੋ ਸੈਂਕੜਿਆਂ ਦੀ ਤਾਦਾਦ 'ਚ ਜਿਹੜੇ ਲੋਕ ਆਏ ਨੇ ਹੈਰੀਟੇਜ ਸਟਰੀਟ ਤੋਂ, ਔਰ ਕਹਿਣ ਦਾ ਭਾਵ ਇਹ ਕਿ ਜ਼ਰੂਰੀ ਨਹੀਂ ਕਿ ਹੈਰੀਟੇਜ ਸਟਰੀਟ ਨੂੰ ਹੀ ਇੱਕ ਨਿਸ਼ਾਨਾ ਬਣਾਇਆ ਜਾਵੇ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਕਾਨੂੰਨ ਦੀਆਂ ਧੱਜੀਆਂ ਉਡਾਈਏ, ਲੋਕ ਜਿਹੜੇ ਕਾਨੂੰਨ ਦੀ ਉਲੰਘਣਾ ਕਰਨ। ਹਮੇਸ਼ਾ ਸ਼ਰਾਰਤੀ ਅਨਸਰ ਨੂੰ ਫੜਨਾ ਚਾਹੀਦਾ ਹੈ। ਫੜੀ ਵਾਲਾ, ਰੇਹੜੀ ਵਾਲਾ, ਦੁਕਾਨ ਦਾ ਡਿਸਪਲੇ ਕਰਨ ਵਾਲਾ ਕਦੀ ਕਿਸੇ ਨੂੰ ਤੰਗ ਨਹੀਂ ਕਰਦਾ। ਅਗਰ ਜੇ ਤੰਗ ਕਰਦਾ ਤੇ ਉਹ ਸ਼ਰਾਰਤੀ ਅਨਸਰ ਤੰਗ ਕਰਦਾ, ਔਰ ਸ਼ਰਾਰਤੀ ਅਨਸਰ ਜਿਹੜਾ ਨੁਕਸਾਨ ਪਹੁੰਚਾਉਂਦਾ, ਉਹਨਾਂ ਤੇ ਨੱਥ ਪਾਈ ਜਾਏ, ਨਾ ਕਿ ਕਾਰੋਬਾਰ ਕਰਨ ਵਾਲਿਆਂ ਤੇ ਨੱਥ ਪਾਈ ਜਾਵੇ, ਕਿਉਂਕਿ ਪੰਜਾਬ ਦੇ ਹਾਲਾਤ ਪਹਿਲਾਂ ਤੋਂ ਹੀ ਨਾਜ਼ੁਕ ਜਿਹੜੇ ਕਰਨ ਦੀ ਬੜੀ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹੀ ਸਰਕਾਰ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਇਹ ਸਾਰਿਆਂ ਨੂੰ ਜਿਹੜਾ ਰੁਜ਼ਗਾਰ ਜਿਹੜਾ ਕਰਨ ਦਾ ਇੱਕ ਮੌਕਾ ਵਧੀਆ ਮਤਲਬ ਹੋਰ ਦਿੱਤਾ ਜਾਣਾ ਚਾਹੀਦਾ ਕਿ ਸਾਰੇ ਆਪਣੇ ਦਾਇਰੇ 'ਚ ਰਹਿ ਕੇ ਕੰਮ ਕਰਨ।
ਤੁਹਾਡੀ ਵੀ ਤਕਰਾਰ ਹੋਈ ਸੀ?
ਦੇਖੋ ਜੀ, ਮੈਂ ਹਮੇਸ਼ਾ ਹਮੇਸ਼ਾ ਹੱਕ ਤੇ ਸੱਚ ਦੀ ਲੜਾਈ ਲੜਦਾ ਵਾਂ। ਐਸਪੀ ਸਾਹਿਬ ਨੇ ਸਤਿਕਾਰਯੋਗ ਨੇ, ਸ਼ਹਿਰ ਦੇ ਮਾਲਕ ਨੇ। ਚਲੋ ਕੋਈ ਸਮਾਂ ਹੁੰਦਾ ਬੰਦੇ ਦਾ, ਕੋਈ ਇਸ ਤਰ੍ਹਾਂ ਟਕਰਾਅ ਜਿਹੜਾ ਹੋ ਜਾਂਦਾ। ਵੈਸੇ ਮੈਂ ਫੇਰ ਵੀ ਕਹਿੰਦਾ ਕਿ ਮੈਂ ਹਮੇਸ਼ਾ ਉਸ ਬੰਦੇ ਦੇ ਹੱਕ ਦੇ ਵਿੱਚ ਆ ਜਿਹੜਾ ਬੰਦਾ ਮਿਹਨਤੀ ਆ। ਮੈਂ ਸ਼ਰਾਰਤੀ ਅਨਸਰ ਦੇ ਖਰਾਬ ਬੰਦੇ ਦੇ ਕਦੀ ਹੱਕ 'ਚ ਨਹੀਂ ਆਇਆ ਔਰ ਮਿਹਨਤੀ ਬੰਦੇ ਦੇ ਪਿੱਛੇ ਮੈਂ ਪੂਰਾ ਮਤਲਬ ਨਾਲ ਆ ਹਮੇਸ਼ਾ ਉਹਦੇ।
ਇਹ ਸਾਡੀ ਧਰਮ ਸਿੰਘ ਮਾਰਕੀਟ ਹੈ, ਉੱਥੋਂ ਦੀ ਫੁੱਟਪਾਥ ਹੈ 40 ਤੋਂ 50 ਫੁੱਟ। ਜੇ ਆਪਾਂ ਧਰਮ ਸਿੰਘ ਮਾਰਕੀਟ ਦੇ ਬਾਹਰ ਮਾੜਾ ਮੋਟਾ ਵੀ ਸਮਾਨ ਲਗਾਉਂਦੇ ਹਾਂ ਤੇ ਸਾਨੂੰ ਪੁਲਿਸ ਪਰੇਸ਼ਾਨ ਕਰਦੀ ਹੈ ਤੇ ਕਾਰਪੋਰੇਸ਼ਨ ਦੇ ਅਫਸਰ ਸਮਾਨ ਚੱਕ ਕੇ ਲੈ ਜਾਂਦੇ ਆ। ਤੇ ਸਾਡਾ ਕਾਰੋਬਾਰ ਇਹਨਾਂ ਨੇ ਬਿਲਕੁਲ ਬੰਦ ਹੀ ਕੀਤਾ ਪਿਆ ਕਿ ਹਜੇ ਕਿ ਫੁੱਟਪਾਥ ਤੋਂ 40-50 ਫੁੱਟ ਦਾ ਡਿਸਟੈਂਸ ਬਹੁਤ ਜ਼ਿਆਦਾ ਹੁੰਦਾ ਹੈ, ਕੋਈ ਛੋਟਾ ਮੋਟਾ ਡਿਸਟੈਂਸ ਨਹੀਂ ਹੈਗਾ। ਤੇ ਆਪਾਂ ਜੇ ਕੁਝ ਡਿਸਪਲੇ ਬਾਹਰ ਲਗਾਵਾਂਗੇ ਨਹੀਂ ਤੇ ਟੂਰਿਸਟ ਨੂੰ ਕਿੱਦਾਂ ਪਤਾ ਲੱਗੇਗਾ ਅੰਦਰ ਕਿਸ ਚੀਜ਼ ਦੀ ਸ਼ਾਪ ਹੈ? ਸਾਡੀ ਇਹੀ ਬੇਨਤੀ ਹੈ ਕਿ ਸਾਡਾ ਮੌਕਾ ਵੇਖਿਆ ਜਾਵੇ ਤੇ ਸਾਨੂੰ ਮਾੜੀ ਮੋਟੀ ਡਿਸਪਲੇ ਲਗਾਉਣ ਦੀ ਜਗ੍ਹਾ ਦਿੱਤੀ ਜਾਵੇ ਤੇ ਆਪਾਂ ਆਪਣਾ ਕਾਰੋਬਾਰ ਆਪਣੀ ਦੁਕਾਨਾਂ ਕਰ ਸਕੀਏ।
ਕਮਿਸ਼ਨਰ ਪੁਲਿਸ ਨੂੰ ਵੀ ਤੁਸੀਂ ਮੁਲਾਕਾਤ ਕਰ ਲਈ, ਉਹਨਾਂ ਨੂੰ ਮੈਮੋਰੰਡਮ ਦਿੱਤਾ। ਅੱਜ ਕਮਿਸ਼ਨਰ ਕਾਰਪੋਰੇਸ਼ਨ ਵੀ ਤੁਹਾਡੀ ਕੀ ਆਸ਼ਵਾਸਨ ਮਿਲ ਰਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਕਿ ਆਪਾਂ ਸਟੇਟ ਅਫਸਰ ਦੀ ਡਿਊਟੀ ਲਗਾਉਂਦੇ ਹਾਂ, ਮੌਕਾ ਉੱਥੇ ਦਿਖਾਉਂਦੇ ਹਾਂ, ਉਸ ਤੋਂ ਬਾਅਦ ਤੁਹਾਡਾ ਮਸਲਾ ਹੱਲ ਕੀਤਾ ਜਾਏਗਾ।
ਕਿੰਨੇ ਕੁ ਦੁਕਾਨਦਾਰਾਂ ਨੂੰ ਦਿੱਕਤ ਹੋ ਰਹੀ ਹੈ ਰੋਜ਼ੀ ਰੋਟੀ ਕਮਾਉਣ 'ਚ?
ਆਲਮੋਸਟ ਸਾਰੇ ਦੁਕਾਨਦਾਰਾਂ ਨੂੰ ਹੋ ਰਹੀ ਹੈ, ਕਿਉਂਕਿ ਬਾਦਲ ਸਰਕਾਰ ਨੇ ਦੁਬਾਰਾ ਕੀਤੀਆਂ ਹੋਈਆਂ ਦੁਕਾਨਾਂ ਦੇ ਅੱਗੇ, ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਅੰਦਰ ਕਿਸ ਚੀਜ਼ ਦੀ ਸ਼ਾਪ ਹੈ।
ਇਹ ਕਾਰਵਾਈ ਸਾਰੀ ਹੈਰੀਟੇਜ ਸਟਰੀਟ ਤੇ ਹੁੰਦੀ, ਬਾਕੀ ਆਊਟਰ ਤੇ ਤਾਂ ਨਹੀਂ ਹੈ?
ਹਾਂਜੀ, ਸਾਡੀ ਹੈਰੀਟੇਜ ਸਟਰੀਟ ਦੇ ਅੰਦਰ। ਆਊਟਰ ਤੇ ਤਾਂ ਸਾਰਾ ਸਭ ਕੁਝ ਲੱਗਾ ਹੀ ਹੈ ਸਾਰੇ ਸਿਟੀ ਦੇ ਵਿੱਚ, ਸਿਰਫ ਹੈਰੀਟੇਜ ਸਟਰੀਟ ਦੇ ਦੁਕਾਨਦਾਰਾਂ ਤੋਂ ਹੋ ਰਹੀ।